ਪੁਲਿਸ ਥਾਣਾ ਮਜੀਠਾ ਰੋਡ ਵੱਲੋਂ ਪਿਛਲੇ ਦਿਨੀਂ ਮਜੀਠਾ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਤੇ ਹੋਈ ਚੋਰੀ ਦੇ ਮਾਮਲੇ ਨੂੰ ਸੁਲਝਾਉਂਦਿਆਂ ਚਾਰ ਵਿਅਕਤੀਆਂ ਨੂੰ ਕਾਬੂ ਕਰ ਉਹਨਾਂ ਪਾਸੋਂ 9 ਕਿਲੋ ਚਾਂਦੀ ਦੇ ਗਹਿਣੇ ਬਰਾਮਦ ਕੀਤੇ ਗਏ ਹਨ। ਇਸ ਸੰਬੰਧੀ ਜਾਣਕਾਰੀ ਦਿੰਦੇ ਏਡੀਸੀਪੀ 2 ਪ੍ਰਭਜੋਤ ਸਿੰਘ ਵਿਰਕ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ 14 ਮਈ ਨੂੰ ਮਜੀਠਾ ਰੋਡ ਤੇ ਇੱਕ ਸੁਨਿਆਰੇ ਦੀ ਦੁਕਾਨ ਦੀ ਕੰਧ ਵਿੱਚ ਸੰਨ੍ਹ ਲਾ ਕੇ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਕਾਫੀ ਮਾਤਰਾ ਵਿੱਚ ਚਾਂਦੀ ਦੇ ਗਹਿਣੇ ਅਤੇ ਸੀਸੀਟੀਵੀ ਕੈਮਰਿਆਂ ਦੇ ਡੀਵੀਆਰ ਚੋਰੀ ਕਰਕੇ ਲੈ ਗਏ ਸਨ। ਮਾਮਲੇ ਦੀ ਸ਼ਿਕਾਇਤ ਮਿਲਣ ਤੇ ਥਾਣਾ ਮਜੀਠਾ ਰੋਡ ਦੇ ਮੁੱਖ ਅਫਸਰ ਇੰਸਪੈਕਟਰ ਅਨਿਲ ਕੁਮਾਰ ਦੀ ਪੁਲਿਸ ਟੀਮ ਵੱਲੋਂ ਤਫਤੀਸ਼ ਕਰਦਿਆਂ ਇਸ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਚਾਰ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਪਾਸੋਂ ਚੋਰੀ ਕੀਤੇ ਗਏ 9 ਕਿਲੋ ਚਾਂਦੀ ਦੇ ਗਹਿਣੇ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਇੱਕ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਦੋਸ਼ੀਆਂ ਦਾ ਰਿਮਾਂਡ ਹਾਸਲ ਕਰ
ਵਿੱਚ ਅਸੀਂ ਮੁਕੱਦਮਾ ਨੰਬਰ 49 ਜਿਹੜਾ ਸੀਗਾ ਸਾਡਾ 380 497 ਦਾ ਜਿਹੜਾ ਅਸੀਂ ਦਰਜ ਕੀਤਾ ਸੀਗਾ ਮਜੀਠਾ ਰੋਡ ਦੇ ਵਿੱਚ, ਉਹਦੇ ਵਿੱਚ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤੁਹਾਨੂੰ ਦੱਸਣਾ ਚਾਹਾਂਗੇ ਕਿ ਕੇਵੀ ਜਿਊਲਰਸ ਹੈਗੇ ਨੇ ਜਿਹੜੇ ਮਜੀਠਾ ਰੋਡ ਦੇ ਉੱਤੇ, ਰਾਤ ਨੂੰ ਸੰਨ੍ਹ ਲਾ ਕੇ ਇਹਨਾਂ ਦੇ ਵਿੱਚੋਂ ਜਿਹੜੀ ਸੀਗੀ, ਇਹਨਾਂ ਦੇ ਜੁਐਲਰੀ ਸ਼ਾਪ ਦੇ ਵਿੱਚੋਂ ਜਿਹੜੀ ਸੀਗੀ ਜੁਐਲਰੀ ਲੁੱਟੀ ਗਈ ਸੀਗੀ, ਜਿਹੜੀ ਕਿ ਸਾਨੂੰ ਬੜੀ ਸਾਡੀ ਟੀਮ ਨੇ ਮਿਹਨਤ ਕਰਕੇ ਜਿਹੜੀ ਹੈਗੀ ਆ, ਮੈਂ ਕਹਾਂ ਕਿ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਇਸ ਦੇ ਵਿੱਚੋਂ ਕਰਕੇ ਚਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਔਰ ਉਹਨਾਂ ਵੱਲੋਂ ਕੀਤੀ ਗਈ ਜਿਹੜੀ 9 ਕਿਲੋ ਚਾਂਦੀ ਸੀਗੀ ਉਸ ਜੁਐਲਰੀ ਸ਼ਾਪ ਦੇ ਵਿੱਚੋਂ, ਉਹ ਬਰਾਮਦ ਕਰ ਲਈ ਔਰ ਬਾਕੀ ਦੀ ਜਿਹੜੀ ਹੈਗੀ ਆ ਆਊਟ ਆਫ ਸਟੇਟ ਇਹਨਾਂ ਨੇ ਵੇਚੀ ਹੈਗੀ ਆ, ਉਹ ਵੀ ਅਸੀਂ ਰਿਮਾਂਡ ਲੈ ਲਿਆ ਜਿਹਨਾਂ ਦਾ ਮਾਨਯੋਗ ਤੋਂ, ਤੇ ਜਿਹੜੀ ਹੈਗੀ ਆ ਉਹਨਾਂ ਨੂੰ ਜਿਹੜੀ ਹੈਗੀ ਆ ਰਿਕਵਰੀ ਕੀਤੀ। ਚਾਰ ਜਿਹੜੇ ਹੈਗੇ ਆ ਅਸੀਂ ਦੋਸ਼ੀ ਜਿਹੜੇ ਹੈਗੇ ਆ ਇਹਦੇ ਵਿੱਚ ਗ੍ਰਿਫਤਾਰ ਕੀਤੇ ਆ। ਇਹਦੇ ਵਿੱਚ ਹਰਪ੍ਰੀਤ ਸਿੰਘ ਹੈਪੀ ਹੈਗਾ, ਬਿਕਰਮਜੀਤ ਸਿੰਘ ਉਰਫ ਕਾਕਾ ਹੈਗਾ, ਲਵਜੀਤ ਸਿੰਘ ਲਵ ਔਰ ਅਰੁਣ ਕੁਮਾਰ ਉਰਫ ਸਾਬੋ ਹੈਗਾ। ਇਹਨਾਂ ਚਾਰਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ ਗਿਆ ਔਰ ਇਹਦੇ ਵਿੱਚੋਂ ਜਿਹੜਾ ਲਵਪ੍ਰੀਤ ਹੈਗਾ, ਇਹਦੇ ਉੱਤੇ ਪ੍ਰੀਵੀਅਸ ਰਿਕਾਰਡ ਦੇ ਮੁਤਾਬਕ ਇਹਦੇ ਉੱਤੇ ਪਹਿਲਾਂ ਵੀ 376 ਦਾ ਇੱਕ ਮੁਕੱਦਮਾ ਦਰਜ ਹੈਗਾ। ਔਰ ਇਹ ਬੜੀ ਸਨਸਨੀਖੇਜ਼ ਸੀਗਾ, ਕ੍ਰਾਈਮ ਸੀਗਾ, ਕਿਉਂਕਿ ਇਸ ਦੇ ਨਾਲ ਜਿਹੜਾ ਸੀਗਾ ਆਪਣੇ ਜਿਊਲਰ ਸ਼ਾਪ ਦੇ ਵਿੱਚ ਜਿਹੜੀ ਸੀਗੀ ਕਾਫੀ ਜਿਊਲਰ ਕਮਿਊਨਿਟੀ ਦੇ ਵਿੱਚ ਜਿਹੜਾ ਸੀਗਾ ਰੋਸ ਪਾਇਆ ਗਿਆ ਸੀਗਾ, ਕਿਉਂਕਿ ਇਮੀਡੀਏਟਲੀ ਇਸ ਤੋਂ ਪਹਿਲਾਂ ਵੀ ਇੱਕ ਸਾਡਾ ਸ਼ਹਿਰ ਦੇ ਵਿੱਚ ਹੋਇਆ ਸੀਗਾ ਕੇਸ, ਉਹ ਵੀ ਨੈਕਸਟ ਵਿਦਇਨ 24 ਆਵਰ ਅਸੀਂ ਜਿਹੜਾ ਸੀਗਾ ਉਹ ਕੇਸ ਸੋਲਵ ਕਰ ਲਿਆ ਸੀਗਾ ਔਰ ਨੈਕਸਟ ਇਹ ਕੇਸ ਹੋਇਆ ਔਰ ਇਹ ਵੀ ਜਿਹੜਾ ਕੇਸ ਹੈ ਟਰੇਸ ਕਰ ਲਿਆ ਗਿਆ। ਸੋ ਇਸ ਕਰਕੇ ਮੈਂ ਆਸ਼ਵਾਸਨ ਦਿੰਦਾ ਕਿ ਪੰਜਾਬ ਪੁਲਿਸ, ਅੰਮ੍ਰਿਤਸਰ ਦੀ ਪੁਲਿਸ ਜਿਹੜੀ ਹੈਗੀ ਆ ਆਪਣੇ ਬੈਸਟ ਐਫਰਟਸ ਦੇ ਨਾਲ ਜਿੰਨੇ ਵੀ ਕ੍ਰਾਈਮ ਹੁੰਦਾ ਹੈ ਉਹਨੂੰ ਟਰੇਸ ਕਰਨ ਦੇ ਲਈ ਜਦੋਜਹਿਦ ਕਰਕੇ ਜਲਦੀ ਉਹਨਾਂ ਨੂੰ ਜਿਹੜੀ ਹੈਗੀ ਆ।